ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿੰਦੇ ਨੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ, ਸਾਨੂੰ ਆਪਣੀ ਜ਼ਿੰਦਗੀ ਦੀਆਂ ਇਹਨਾਂ ਪਰੇਸ਼ਾਨੀਆਂ ਮੁਸ਼ਕਲਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਨਹੀਂ ਮਿਲ ਰਿਹਾ, ਜਾਂ ਫਿਰ ਜ਼ਿੰਦਗੀ ਦੇ ਵਿੱਚ ਕੋਈ ਘਾਟ ਆ, ਕੋਈ ਕਮੀ ਆ, ਭਾਵ ਕਿ ਮਨ ਦੀ ਕੋਈ ਇੱਛਾ ਅਧੂਰੀ ਆ ਜਿਹਨੂੰ ਪੂਰੀ ਕਰਨ ਦੇ ਲਈ ਬਹੁਤ ਕੋਸ਼ਿਸ਼ਾਂ ਕਰ ਲਈਆਂ, ਹਰ ਯਤਨ ਕਰਕੇ ਦੇਖ ਲਿਆ, ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਵੀ ਕਰ ਕਰ ਦੇਖ ਲਈਆਂ, ਪਰ ਮਨ ਦੀ ਉਹ ਇੱਛਾ ਪੂਰੀ ਨਹੀਂ ਹੋਈ। ਤਾਂ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਦਾ ਰਾਹ ਸਾਨੂੰ ਮਿਲ ਜਾਵੇਗਾ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਸੁਣਨ ਤੋਂ ਬਾਅਦ ਮਨ ਦੀ ਸਾਰੀ ਨਿਰਾਸ਼ਾ ਦੂਰ ਹੋ ਜਾਣੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦਾ ਰਾਹ ਮਿਲ ਜਾਣਾ ਹੈ। ਫਿਰ ਉਸ ਤੋਂ ਬਾਅਦ ਕੁਝ ਕਮਾਈ ਵਾਲੇ ਸੰਤ ਮਹਾਂਪੁਰਖਾਂ ਵੱਲੋਂ ਸਮਝਾਈਆਂ ਹੋਈਆਂ ਬਹੁਤ ਕੀਮਤੀ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਪਰ ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇਹ ਪਿਆਰੀ ਜਿਹੀ ਸਾਖੀ, ਇਹਨੂੰ ਪੂਰਾ ਜ਼ਰੂਰ ਸੁਣਿਓ ਜੀ। ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਆ। ਕਹਿੰਦੇ ਇੱਕ ਵਾਰ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਇੱਕ ਬੀਬੀ ਆਈ। ਉਸ ਬੀਬੀ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਬੀਬੀ ਸੁਲੱਖਣੀ ਜੀ ਲਿਖਿਆ ਹੈ। ਕਹਿੰਦੇ ਉਹ ਬੀਬੀ ਸੁਲੱਖਣੀ ਦੇ ਘਰ ਔਲਾਦ ਨਹੀਂ ਸੀ, ਇਸ ਕਰਕੇ ਉਹ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਲਾਉਣ ਆਈ। ਕਹਿੰਦੇ ਉਹ ਬੀਬੀ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਅਤੇ ਆਪਣੀ ਬੇਨਤੀ ਲਾਈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਘਰ ਔਲਾਦ ਨਹੀਂ ਆ, ਮੇਰੇ ਤੇ ਤਰਸ ਕਰੋ, ਕਿਰਪਾ ਕਰੋ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਬੀਬੀ ਵੱਲ ਤੱਕਿਆ ਅਤੇ ਕਿਹਾ, ਬੀਬੀ ਤੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਆ। ਕਹਿੰਦੇ ਜਦੋਂ ਇਹ ਗੱਲ ਉਸ ਬੀਬੀ ਨੇ ਸੁਣੀ ਤਾਂ ਉਹ ਬੜੀ ਨਿਰਾਸ਼ ਹੋਈ। ਕਹਿੰਦੀ ਰੋਂਦੀ ਰੋਂਦੀ ਗੁਰੂ ਦਰਬਾਰ ਦੇ ਵਿੱਚੋਂ ਬਾਹਰ ਨਿਕਲੀ। ਜਦੋਂ ਗੁਰੂ ਦਰਬਾਰ ਦੇ ਵਿੱਚੋਂ ਬਾਹਰ ਨਿਕਲ ਰਹੀ ਸੀ ਤਾਂ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਮਹਾਂਪੁਰਖ ਜੀ ਉਹਨੂੰ ਰਸਤੇ ਦੇ ਵਿੱਚ ਮਿਲ ਗਏ। ਉਹ ਕਹਿਣ ਲੱਗੇ ਕਿ ਬੀਬੀ ਕੀ ਗੱਲ, ਤੁਸੀਂ ਰੋਂਦੇ ਹੋਏ ਕਿਉਂ ਆ ਰਹੇ ਹੋ? ਇਹ ਦਰਬਾਰ ਤਾਂ ਐਸਾ ਹੈ ਵੀ ਜਿੱਥੇ ਲੋਕ ਰੋਂਦੇ ਹੋਏ ਆਉਂਦੇ ਨੇ ਅਤੇ ਹੱਸਦੇ ਹੋਏ ਵਾਪਸ ਜਾਂਦੇ ਨੇ, ਪਰ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆ ਰਹੇ ਹੋ, ਤੁਹਾਡਾ ਚਿਹਰਾ ਤਾਂ ਖਿੜਿਆ ਹੋਣਾ ਚਾਹੀਦਾ ਹੈ, ਤੁਸੀਂ ਰੋ ਰਹੇ ਹੋ, ਕੀ ਗੱਲ ਆ? ਕਹਿੰਦੇ ਉਹ ਬੀਬੀ ਨੇ ਸਾਰੀ ਗੱਲ ਦੱਸੀ ਕਿ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਇੱਕ ਪੁੱਤ ਦੀ ਦਾਤ ਲੈਣ ਗਈ ਸਾਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਤਾਂ ਕਹਿ ਦਿੱਤਾ ਕਿ ਤੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਆ, ਇਸ ਕਰਕੇ ਰੋ ਰਹੀ ਆ ਵੀ ਜੇ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਨਾ ਹੋ ਗਈ ਫਿਰ ਤਾਂ ਦੁਨੀਆ ਦੀ ਕੋਈ ਤਾਕਤ ਮੇਰੀ ਝੋਲੀ ਭਰ ਹੀ ਨਹੀਂ ਸਕਦੀ, ਇਸ ਕਰਕੇ ਰੋ ਰਹੀ ਆ। ਕਹਿੰਦੇ ਉਹ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਕਹਿਣ ਲੱਗੀ, ਮਾਈ ਬਸ ਇੰਨੀ ਕੁ ਗੱਲ ਤੋਂ ਰੋ ਰਹੀ ਆ? ਮਾਈ ਜੇ ਮੰਗਣ ਗਈ ਸਾਂ ਤਾਂ ਜੁਗਤੀ ਦੇ ਨਾਲ ਮੰਗਦੀ। ਉਹ ਦੀਨ ਦੁਨੀਆ ਦੇ ਮਾਲਕ ਨੇ, ਸਤਿਗੁਰ ਸੱਚੇ ਪਾਤਸ਼ਾਹ, ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਤੈਨੂੰ ਮੰਗਣਾ ਹੀ ਨਹੀਂ ਆਇਆ। ਕਹਿੰਦੇ ਉਹ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਨੇ ਜੁਗਤੀ ਦੱਸ ਦਿੱਤੀ, ਕਿਹਾ ਮਾਈ ਜਾ, ਦੁਬਾਰਾ ਜਾ, ਹੁਣ ਜਾ ਕੇ ਮੰਗ, ਹੁਣ ਜਾ ਕੇ ਕਵੀਂ ਕਿ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਅਤੇ ਉੱਥੇ ਲਿਖਣ ਵਾਲੇ ਤੁਸੀਂ ਹੋ, ਜੇ ਉੱਥੇ ਲਿਖਣਾ ਭੁੱਲ ਗਏ ਸੀ ਤਾਂ ਇੱਥੇ ਲਿਖ ਦਿਓ। ਜੇ ਮੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਆ ਤਾਂ ਤੁਸੀਂ ਆਪਣੇ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਦੇ ਦਿਓ। ਕਹਿੰਦੇ ਇੰਜ ਜਾ ਕੇ ਮੰਗ, ਫੇਰ ਦੇਖਣਾ ਤੇਰੀ ਝੋਲੀ ਦੇ ਵਿੱਚ ਖੁਸ਼ੀਆਂ ਕਿੰਜ ਪੈਂਦੀਆਂ। ਕਹਿੰਦੇ ਜਦੋਂ ਮਾਈ ਨੇ ਇਹ ਜੁਗਤੀ ਸੁਣੀ ਤਾਂ ਮਾਈ ਬੜੀ ਖੁਸ਼ ਹੋਈ, ਉਸੇ ਵੇਲੇ ਹੀ ਹੱਥ ਦੇ ਵਿੱਚ ਕਲਮ ਦਵਾਤ ਫੜੀ ਗੁਰੂ ਸਾਹਿਬ ਜੀ ਵੱਲ ਚੱਲ ਪਈ। ਕਹਿੰਦੇ ਉਨੀ ਦੇਰ ਤੱਕ ਗੁਰੂ ਸਾਹਿਬ ਜੀ ਨੇ ਦੀਵਾਨ ਦੀ ਸਮਾਪਤੀ ਕਰਕੇ ਘੋੜੇ ਤੇ ਸਵਾਰ ਹੋ ਕੇ ਕਿਸੇ ਪਾਸੇ ਜਾਣ ਨੂੰ ਚਾਲੇ ਪਾ ਦਿੱਤੇ। ਕਹਿੰਦੇ ਮਾਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘੋੜੇ ਦੇ ਅੱਗੇ ਆਣ ਖਲੋ ਗਈ। ਆ ਕੇ ਫਿਰ ਉਹੀ ਬੇਨਤੀ ਲਾਈ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਇੱਕ ਪੁੱਤ ਦੀ ਦਾਤ ਦੇ ਦਿਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਬੀਬੀ ਤੁਸੀਂ ਹੁਣੇ ਤਾਂ ਸਾਡੇ ਕੋਲ ਆਏ ਸੀ, ਤੁਹਾਨੂੰ ਹੁਣੇ ਦੱਸਿਆ ਤਾਂ ਹੈ ਕਿ ਤੁਹਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖਿਆ ਹੀ ਨਹੀਂ ਆ। ਕਹਿੰਦੇ ਹੁਣ ਉਹ ਮਾਈ ਨੇ ਜੁਗਤੀ ਵਰਤੀ। ਕਹਿੰਦੇ ਮਾਈ ਨੇ ਆਪਣੇ ਹੱਥ ਦੇ ਵਿੱਚ ਜੋ ਕਲਮ ਫੜੀ ਸੀ ਨਾ, ਛੇਤੀ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰ ਦਿੱਤੀ। ਕਿਹਾ, ਕੀ ਹੋਇਆ ਸਤਿਗੁਰ ਸੱਚੇ ਪਾਤਸ਼ਾਹ ਜੇ ਮੇਰੇ ਕਰਮਾਂ ਦੇ ਵਿੱਚ ਪੁੱਤ ਦੀ ਦਾਤ ਨਹੀਂ ਲਿਖੀ? ਤੁਸੀਂ ਆਪਣੇ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਮੈਨੂੰ ਦੇ ਦਿਓ। ਇੱਥੇ ਉੱਥੇ ਲਿਖਣ ਵਾਲੇ ਤੁਸੀਂ ਹੋ, ਜੇ ਉੱਥੇ ਲਿਖਣਾ ਭੁੱਲ ਗਏ ਸੀ ਤਾਂ ਕੋਈ ਗੱਲ ਨਹੀਂ, ਤੁਸੀਂ ਅੱਜ ਇੱਥੇ ਇਸ ਵੇਲੇ ਮੇਰੇ ਕਰਮਾਂ ਦੇ ਵਿੱਚ ਪੁੱਤ ਲਿਖ ਦਿਓ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਮਾਈ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਸਮਝ ਗਏ ਕਿ ਇਹ ਤਾਂ ਭਾਈ ਇਸ ਮਾਈ ਨੂੰ ਜੁਗਤੀ ਮਿਲ ਗਈ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮੁਸਕਰਾਉਂਦਿਆਂ ਹੋਇਆਂ ਭਾਈ ਗੁਰਦਾਸ ਜੀ ਵੱਲ ਦੇਖਿਆ। ਕਹਿੰਦੇ ਮਾਈ ਤੋਂ ਕਲਮ ਫੜ ਲਈ, ਇੱਕ ਠੀਕਰੀ ਮੰਗਵਾਈ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਈ ਨੂੰ ਇੱਕ ਦੀ ਥਾਂ ਤੇ 7 ਪੁੱਤ ਦੇ ਦਿੱਤੇ। ਆਪਾਂ ਕਈ ਵਾਰ ਇਹ ਸਾਖੀ ਸੁਣੀ ਆ, ਕਈਆਂ ਦੇ ਵਿੱਚ ਇਤਿਹਾਸਕਾਰ ਇਹ ਲਿਖਦੇ ਆ ਨਾ ਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਏਕਾ ਪਾਉਣ ਲੱਗੇ ਤਾਂ ਘੋੜੇ ਨੇ ਹਿੱਲ-ਜੁਲ ਕਰ ਦਿੱਤੀ ਸੀ, ਤਾਂ ਇੱਕ ਦੀ ਥਾਂ ਤੇ ਗਲਤੀ ਦੇ ਨਾਲ 7 ਪੈ ਗਿਆ। ਪਰ ਆਪ ਸੋਚ ਕੇ ਦੇਖੋ ਕਿ ਦੀਨ ਦੁਨੀਆ ਦੇ ਮਾਲਕ ਤੋਂ ਕਦੇ ਕੋਈ ਗਲਤੀ ਹੋ ਸਕਦੀ ਆ? ਕਦੇ ਕੋਈ ਅਣਗਹਿਲੀ ਹੋ ਸਕਦੀ ਆ? ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਸੀ। ਖੁਸ਼ ਹੋ ਕੇ ਇੱਕ ਦੀ ਥਾਂ ਤੇ 7 ਪੁੱਤ ਉਹ ਮਾਈ ਦੀ ਝੋਲੀ ਦੇ ਵਿੱਚ ਪਾਏ। ਪਰ ਆਪਾਂ ਜਾਣਦੇ ਹਾਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਕਦੇ ਵੀ ਵਡਿਆਈ ਆਪ ਨਹੀਂ ਲੈਂਦੇ, ਇਹ ਵਡਿਆਈਆਂ ਆਪਣੇ ਪਿਆਰਿਆਂ ਨੂੰ ਦਿੰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਮਾਈ ਨੂੰ 7 ਪੁੱਤ ਦਿੱਤੇ, ਜਿਹੜੇ ਮਰਜ਼ੀ ਬਹਾਨੇ ਦੇ ਨਾਲ ਦਿੱਤੇ। ਮਾਈ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮਾਈ ਗੁਰੂ ਦੇ ਗੁਣ ਗਾਉਂਦੀ ਹੋਈ ਆਪਣੇ ਘਰ ਗਈ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਜੇਕਰ ਕੋਈ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਮਿਲ ਜਾਣ, ਉਹਨਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ ਖੁਦ ਕਮਾਈਆਂ ਕੀਤੀਆਂ ਨੇ, ਤਾਂ ਹੀ ਉਹ ਸਾਨੂੰ ਕੋਈ ਗੱਲਾਂ ਸਮਝਾਉਂਦੇ ਨੇ। ਮਾਈ ਸੁਲੱਖਣੀ ਜੀ ਨੂੰ ਵੀ ਤਾਂ ਮਹਾਂਪੁਰਖਾਂ ਨੇ ਹੀ ਇਹ ਜੁਗਤ ਦੱਸੀ ਸੀ, ਕਿਸੇ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਨੇ ਹੀ ਇਹ ਜੁਗਤ ਦੱਸੀ ਸੀ ਨਾ। ਉਸੇ ਤਰ੍ਹਾਂ ਜਦੋਂ ਵੀ ਕਿਤੇ ਵੀ ਸਾਨੂੰ ਜ਼ਿੰਦਗੀ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਮੌਕਾ ਮਿਲ ਜਾਵੇ, ਉਹਨਾਂ ਦੇ ਬਚਨ ਸੁਣਨ ਦਾ ਮੌਕਾ ਮਿਲੇ, ਕੋਈ ਵੀ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਦੀ ਸੰਗਤ ਕਰਨ ਦਾ ਮੌਕਾ ਮਿਲੇ, ਉਹਨਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣੋ, ਸਮਝੋ, ਜ਼ਿੰਦਗੀ ਵਿੱਚ ਲਾਗੂ ਕਰੋ। ਮਹਾਂਪੁਰਖ ਜੀ ਕਹਿੰਦੇ ਕੋਈ ਪਤਾ ਨਹੀਂ ਹੁੰਦਾ ਕਿ ਇਹ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਕਿਹੜਾ ਕੀਮਤੀ ਮੋਤੀ ਤੁਹਾਡੀ ਝੋਲੀ ਦੇ ਵਿੱਚ ਪਾ ਦੇਣ। ਭਾਵ ਕਿ ਕਈ ਵਾਰ ਗੱਲਾਂ ਗੱਲਾਂ ਦੇ ਵਿੱਚ ਹੀ ਮਹਾਂਪੁਰਖ ਜੀ ਜਾਂ ਗੁਰਮੁਖ ਪਿਆਰੇ ਸਾਨੂੰ ਕੁਝ ਐਸੀਆਂ ਗੱਲਾਂ ਸਮਝਾ ਜਾਂਦੇ ਨੇ ਜਿਹਦੇ ਨਾਲ ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੂਰ ਹੋ ਸਕਦੀਆਂ ਨੇ। ਅਤੇ ਆਪਾਂ ਅਕਸਰ ਹੀ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਸੁਣਦੇ ਰਹਿੰਦੇ ਹਾਂ। ਮਹਾਂਪੁਰਖ ਜੀ ਕਹਿੰਦੇ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਮੁਸ਼ਕਲ ਘੜੀ ਆਵੇ, ਕੋਈ ਵੀ ਦੁੱਖ ਤਕਲੀਫ ਆਵੇ, ਤਾਂ ਗੁਰੂ ਦਾ ਦਰ ਨਹੀਂ ਛੱਡਣਾ, ਆਪਣੇ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਜੇ ਜ਼ਿੰਦਗੀ ਦੇ ਵਿੱਚ ਦੁੱਖ ਵੱਡਾ ਆਇਆ ਤਾਂ ਆਪਣਾ ਨਿਤਨੇਮ ਵਧਾ ਦਿਓ ਅਤੇ ਦੁੱਖ ਨੂੰ ਕਹਿ ਦਿਓ ਕਿ ਤੂੰ ਜਿੰਨਾ ਮਰਜ਼ੀ ਵੱਡਾ ਏ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵੱਡਾ ਨਹੀਂ ਹੋਵੇਗਾ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਬਸ ਆਹ ਗੱਲ ਨੂੰ ਪੱਲੇ ਬੰਨ੍ਹ ਲੈਣਾ ਏ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਨਾ ਤਾਂ ਕੋਈ ਮਾੜੀ ਸ਼ਕਤੀ ਠਹਿਰ ਸਕਦੀ ਆ, ਦੁਨੀਆ ਦੀ ਕੋਈ ਤਾਕਤ ਵੀ ਉਸ ਇਨਸਾਨ ਦਾ ਕੁਝ ਵੀ ਨਹੀਂ ਵਿਗਾੜ ਸਕਦੀ ਜਿਹਦੇ ਸਿਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਹੋਵੇ। ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਜੇ ਕੋਈ ਚੀਜ਼ ਚਾਹੀਦੀ ਆ ਜਾਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਗਈ ਆ ਤਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਅੱਗੇ ਅਰਜ਼ੀਆਂ ਲਾਉਣੀਆਂ ਸ਼ੁਰੂ ਕਰੋ। ਅੰਮ੍ਰਿਤ ਵੇਲੇ ਉੱਠਣਾ ਤਾਂ ਹਰ ਇਨਸਾਨ ਦੇ ਲਈ ਜ਼ਰੂਰੀ ਆ, ਹਰ ਰੋਜ਼ ਉੱਠਣਾ ਜ਼ਰੂਰੀ ਆ, ਪਰ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਜ਼ਿਆਦੀਆਂ ਵੱਧ ਜਾਣ ਤਾਂ ਉਦੋਂ ਸਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਵੀ ਵਧਣਾ ਚਾਹੀਦਾ ਏ। ਜੇ ਪਹਿਲਾਂ 3 ਵਜੇ ਤੋਂ ਲੈ ਕੇ 6 ਵਜੇ ਦਾ ਵੇਲਾ ਸੰਭਾਲਦੇ ਸੀ ਨਾ, ਫਿਰ ਦੁੱਖ ਦੀ ਘੜੀ ਦੇ ਵਿੱਚ 2 ਵਜੇ ਉੱਠਣਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਵੱਧ ਜਾਣਾ ਚਾਹੀਦਾ ਏ। ਫਿਰ ਦੇਖਣਾ ਦੁੱਖ ਤਕਲੀਫਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਦੇ। ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਸਾਡਾ ਭਰੋਸਾ ਪੱਕਾ ਹੋਵੇ, ਭਰੋਸੇ ਦੇ ਨਾਲ ਬਾਣੀ ਪੜ੍ਹਨੀ ਆ। ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਮਨ ਦੀ ਕੋਈ ਇੱਛਾ ਏ, ਅੜ ਗਈ ਆ, ਪੂਰੀ ਨਹੀਂ ਹੋ ਰਹੀ, ਕਿਸੇ ਕੰਮ ਦੇ ਵਿੱਚ ਅੜਚਣ ਪੈ ਰਹੀ ਆ, ਤੇ ਕਹਿੰਦੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ 5 ਪਾਠ ਜਪਜੀ ਸਾਹਿਬ ਜੀ ਦੇ ਕਰੋ ਇੱਕੋ ਚੌਂਕੜੇ ਦੇ ਵਿੱਚ, ਫਿਰ ਦੇਖਣਾ।